ਆ ਗਏ ਮਾਸਟਰ ਜੀ। ਹਾਂਜੀ, ਕਿਆ ਹਾਲ ਚਾਲ ਹੈ?
ਠੀਕ ਹੈ ਜੀ।
ਆ ਜਾਓ ਇੱਥੇ, ਆ ਜਾਓ ਨਾਲੇ ਲਵੇ ਜੇ ਬਾਪੂ ਜੀ ਦੇ।
ਬਿਠਾਲਦਾ ਨਹੀਂ ਮੈਨੂੰ।
ਹੈਂ, ਬਿਠਾਲਦਾ ਨਹੀਂ ਇਹ?
ਬੜਾ ਭਾਈ ਹੈ।
ਹੈਂ?
ਬੜਾ ਭਾਈ ਹੈ।
ਹਾਂ, ਤੁਹਾਡੀਆਂ ਤਾਰੀਫਾਂ ਕਰਦੇ ਤੇ ਬਹੁਤ।
ਅੱਛਾ, ਇਹ ਨਹੀਂ ਕਰਦਾ ਹੈਗਾ?
ਨਹੀਂ, ਨਹੀਂ, ਬਹੁਤ ਤਾਰੀਫਾਂ ਕਰੀਆਂ ਜੀ। ਮੈਂ ਇੰਟਰਵਿਊ ਰਿਕਾਰਡ ਕਰੀ ਇਹਨਾਂ ਦੀ, ਉਹਦੇ ਵਿੱਚ ਤੁਸੀਂ ਸੁਣ ਵੀ ਲਿਓ ਭਾਵੇਂ ਗੱਲਾਂ।
ਚਲੋ।
ਹਾਂਜੀ, ਹੋਰ ਠੀਕ ਠਾਕ ਹੈ ਜੀ?
ਠੀਕ ਹੈ ਬਾਈ।
ਹੈਂ? ਅੱਜ ਤਾਂ ਮੈਂ ਆਇਆ ਤਾਂ ਤੁਹਾਡੇ ਕੋਲੇ।
ਹਾਂ।
ਮੈਂ ਕਿਹਾ ਵੀ ਮਾਸਟਰ ਜੀ ਦੀ ਲੈਣੀ ਹੈ ਇੰਟਰਵਿਊ। ਤੇ ਤਜਰਬਾ ਤੁਹਾਡਾ, BSc ਤੁਸੀਂ ਐਗਰੀਕਲਚਰ ਕੀਤੀ ਹੋਈ ਹੈ ਨਾ?
ਲੁਧਿਆਣਾ।
ਲੁਧਿਆਣਾ ਯੂਨੀਵਰਸਿਟੀ ਤੋਂ।
74 ਵਿੱਚ।
74 ਵਿੱਚ ਹੈ?
ਹਾਂਜੀ।
74 ਦਾ ਮੇਰਾ ਜਨਮ ਹੈ।
ਬੱਲੇ, ਬੱਲੇ, ਬੱਲੇ।
<laughs> ਦੇਖ ਲਓ ਜੀ।
ਜਦ ਕਰੀ।
ਜਦ ਕਰੀ ਤੀ, ਹੈਂ? ਉਦੋਂ ਤਾਂ ਕੋਈ ਵਿਰਲਾ ਵਿਰਲਾ ਹੀ ਕਰਦਾ ਤਾ, ਹਨਾ, ਪੜ੍ਹਾਈ?
ਪੜ੍ਹਾਈ ਤਾਂ ਨਹੀਂ, ਸਾਡੇ ਫਾਦਰ ਸਾਹਿਬ ਪ੍ਰਿੰਸੀਪਲ ਤੇ ਕੁਰਾਲੀ ਸਕੂਲ ਵਿੱਚ।
ਅੱਛਾ, ਉਹ ਧਰਮ ਸਿੰਘ ਜੀ, ਧਰਮ ਸਿੰਘ ਜੀ ਨੇ ਗੱਲਾਂ ਹੋਈਆਂ ਇੰਟਰਵਿਊ ਦੇ ਵਿੱਚ ਇਹਨਾਂ ਬਾਪੂ ਦੇ ਨਾਲ ਵੀ।
ਹਾਂ।
ਅੱਛਾ, ਉਹ ਪ੍ਰਿੰਸੀਪਲ ਰਿਟਾਇਰ ਹੋਏ ਸੀ ਲਾਸਟ 'ਚ?
ਨਾ, ਮਰੇ ਗਏ ਸੀਗੇ on duty.
On duty death ਹੋ ਗਈ ਸੀ।
ਹਾਂ, ਜਦ ਉਹਨਾਂ ਨੂੰ ਨੈਸ਼ਨਲ ਅਵਾਰਡ ਮਿਲਿਆ ਸੀਗਾ।
ਅੱਛਾ।
ਡਾਕਟਰ ਰਾਧਾ ਕ੍ਰਿਸ਼ਨਨ ਤੋਂ, 64 ਦੇ ਵਿੱਚ।
ਅੱਛਾ।
ਨੈਸ਼ਨਲ ਅਵਾਰਡ ਦਿੱਲੀ ਤੋਂ।
ਧਰਮ ਸਿੰਘ ਜੀ ਦਾ ਬੜਾ
ਉਹਨਾਂ ਨੂੰ ਨਾ ਜਦ ਐਕਸਟੈਂਸ਼ਨ ਮਿਲਿਆ ਕਰਦੀ ਸੀ ਇਹਨਾਂ ਸਕੂਲਾਂ ਦੇ ਵਿੱਚ, ਏਡਡ ਸਕੂਲਾਂ ਵਿੱਚ।
ਅੱਛਾ।
ਜਿਸ ਤਰ੍ਹਾਂ ਖਾਲਸਾ ਸਕੂਲ ਆ ਕੁਰਾਲੀ।
ਹਾਂ, ਹਾਂ।
ਬਸ ਫਿਰ ਉਹਨਾਂ ਨੂੰ 5 ਸਾਲ ਮਿਲਣੀ ਸੀਗੀ, ਲੋਕਾਂ ਨੂੰ ਮਿਲਦੀ ਹੁੰਦੀ ਸੀਗੀ 2 ਸਾਲ। ਨੈਸ਼ਨਲ ਅਵਾਰਡ ਕਰਕੇ ਉਹਨਾਂ ਨੂੰ 5 ਸਾਲ ਮਿਲਣੀ।
ਤੁਹਾਡਾ ਨਾਂ ਕੀ ਪੂਰਾ?
ਮੇਰਾ ਨਾਮ ਰਣਬੀਰ ਸਿੰਘ।
ਰਣਬੀਰ ਸਿੰਘ।
ਹਾਂ।
ਧਰਮ ਸਿੰਘ ਜੀ ਦੇ ਬੇਟਾ ਜੀ ਹੋ ਤੁਸੀਂ?
ਹਾਂ, ਬੇਟਾ ਛੋਟਾ।
ਤੁਹਾਡੇ ਪਿਤਾ ਜੀ ਨੇ ਤਾਂ ਬਹੁਤ ਇਲਾਕੇ ਦੀ ਸੇਵਾ ਕੀਤੀ।
ਹਾਂ, ਮੈਨੂੰ ਵੈਸੇ ਭੋਲੀ ਦੇ ਨਾਂ ਕਰਕੇ ਹੀ ਜਾਣਦੇ।
ਹਾਂ, ਕਮੈਂਟ ਵੀ ਕਿਸੇ ਨੇ ਭੋਲੀ ਮਾਸਟਰ ਦਾ ਕਰਿਆ ਹੋਇਆ ਥੱਲੇ।
ਹਾਂ, ਭੋਲੀ ਮਾਸਟਰ।
ਹੋਰ ਸੁਣਾਓ।
ਹਾਂ।
ਕਿਆ ਧਰਿਆ ਅੱਜ ਘਰਾਂ?
ਸਾਗ।
ਸਾਗ ਬਣ ਰਿਹਾ।
ਸਾਗ ਧਰਿਆ।
ਅੱਛਾ।
ਸਾਗ ਵੀ ਆਪੇ ਬਣਾਉਂਦਾ ਹੈ।
ਉਹ ਆਪ ਕਾਹਨੂੰ ਬਣਾਉਣਾ, ਅਸੀਂ ਦੋਵੇਂ ਬਣਾਉਂਦੇ ਆ।
ਨਾ, ਨਾ, ਇਹ ਮੂੰਹ ਕਹਿੰਦਾ।
ਦੋ,
ਅਸੀਂ ਤਾਂ ਬਾਈ ਆਏ ਆ ਹੁਣ, ਦੋਵੇਂ ਅਸੀਂ ਟੀਚਰ ਤੇ, ਫਿਰ ਸਾਨੂੰ ਜੇ ਅਸੀਂ ਲੇਟ ਫੇਟ ਹੋ ਜਾਈਏ, ਦਾਲ ਸਬਜ਼ੀ ਵੀ ਹੋਰ ਵੀ ਅੱਲਮ ਗਲਮ, ਉਹ ਫਿਰ ਕਰ ਲਈਦਾ, ਮੈਂ ਵੀ ਕਰ ਲੈਂਦਾ, ਉਹ ਵੀ ਕਰ ਲੈਂਦੀ ਹੈ।
ਹਾਂ। ਹਾਂ। ਬਾਪੂ, ਅੱਲਮ ਗਲਮ ਕਿਆ ਹੁੰਦਾ ਇਹ?
ਅੱਲਮ ਗਲਮ ਦਾ ਮਤਲਬ ਮੀਟ ਮੱਲਾ ਵੀ ਬਣਾਉਣਾ, ਕੋਈ ਸਾਗ ਬਣਾਉਣਾ, ਕੋਈ ਆਹ ਤੁਹਾਡਾ ਖਿਚੜੀ ਬਣਾਉਣੀ ਹੈ, ਦਲੀਆ ਦੁਲੀਆ, ਹਾਂ, ਸਭ ਸਾਰਾ ਕੁਝ ਬਣਾ ਲੈਂਦਾ ਮੈਂ।
ਨਿੱਕੜ ਸੁੱਕੜ। ਅੱਛਾ।
ਅਚਾਰ ਅਚੂਰ ਇਹਨਾਂ ਨੂੰ ਸਾਰਿਆਂ ਨੂੰ ਬਣਾ ਕੇ ਦੱਸ ਦੂੰਗਾ ਵੀ ਆਏਂ ਬਣਾਉਣਾ।
ਅੱਛਾ, ਅਚਾਰ, ਪਿੰਨੀਆਂ ਵੀ?
ਪਿੰਨੀਆਂ ਵੀ ਬਣਾਉਂਦਾ ਆਲਸੀ ਦੀਆਂ।
ਆਲਸੀ ਦੀਆਂ ਪਿੰਨੀਆਂ ਕਿਆ ਕਿਆ ਪਾਉਂਦੇ ਉਹਦੇ 'ਚ?
ਉਹਦੇ ਵਿੱਚ ਅਲਸੀ ਓ ਪੈਂਦੀ ਜ਼ਿਆਦਾ ਤਾਂ।
ਨਹੀਂ।
ਇਸ ਤਰ੍ਹਾਂ ਖੋਆ ਘੱਟ ਪਾਓ ਬਸ।
ਅੱਛਾ।
ਆਟਾ ਥੋੜ੍ਹਾ ਜ਼ਿਆਦਾ ਰੱਖੋ।
ਅੱਛਾ।
ਨਹੀਂ ਫਿਰ ਜੇ ਖੋਆ ਹੋਵੇ, ਅਲਸੀ ਹੋਵੇ ਜ਼ਿਆਦਾ, ਫਿਰ ਬਹੁਤੀਆਂ ਹੈਵੀ ਹੋ ਜਾਂਦੀਆਂ।
ਅੱਛਾ।
ਹਾਂ, ਨਾਰਮਲ ਜਿਹੀਆਂ।
ਖੋਆ ਘੱਟ ਪਾਓ।
ਖੋਆ ਥੋੜ੍ਹਾ ਜਿਹਾ ਘੱਟ ਪਾਓ ਫਿਰ ਉਹਨਾਂ ਵਿੱਚ। ਜ਼ੋਰ ਕਰਦਾ ਨਾ, ਜਿਹੜਾ ਅਲਸੀ ਆਪਣੇ ਆਪ ਵਿੱਚ ਬਹੁਤ ਤਕੜੀ ਖੁਰਾਕ ਹੈ।
ਹਾਂ, ਅਲਸੀ ਦੀਆਂ ਪਿੰਨੀਆਂ ਮੇਰੀ ਦਾਦੀ ਬਣਾਇਆ ਕਰਦੀ। ਅੱਛਾ, ਸਬਜ਼ੀਆਂ ਵੀ ਸਾਰੀਆਂ ਬਣਾ ਲੈਂਦੇ, ਅਚਾਰ ਵੀ?
ਮੈਂ ਸਭ ਕੁਝ ਕਰ ਲੈਂਦਾ। ਮੈਂ ਖਾਲਸਾ ਸਕੂਲ ਖਰੜ ਪੜ੍ਹਾਇਆ।
ਅੱਛਾ।
ਉੱਥੇ ਸਾਡੇ ਬਾਬੇ ਨਾਨਕ ਦਾ ਲੰਗਰ ਚੱਲਦਾ।
ਅੱਛਾ।
ਮੈਂ 35 ਸਾਲ, 35.5 ਸਾਲ ਮੇਰੀ ਸੇਵਾ ਤੀ।
ਹਾਂ।
ਉੱਥੇ ਦੀ ਸਰਵਿਸ ਇੱਕੇ ਸਕੂਲ ਦੀ ਹੈ।
ਅੱਛਾ।
ਉੱਥੇ ਫਿਰ ਮੇਰੀ ਲੰਗਰ ਵਿੱਚ ਡਿਊਟੀ ਹੁੰਦੀ ਸੀ। ਪਹਿਲਾਂ ਮੈਂ ਲੰਗਰ ਵਿੱਚ ਜਿਹੜਾ ਸਾਡਾ ਸੀਨੀਅਰ ਟੀਚਰ ਸੀਗੇ, ਉਹਨਾਂ ਦੇ ਨਾਲ ਲੱਗਿਆ ਰਹਿੰਦਾ।
ਅੱਛਾ।
15-20 ਸਾਲ ਉਹਨਾਂ ਨਾਲ ਕੰਮ ਕਰਿਆ।
ਅੱਛਾ।
ਫਿਰ ਜਦ ਮੈਂ ਸੀਨੀਅਰ ਹੋ ਗਿਆ, ਹਾਂ, ਫਿਰ ਲੰਗਰ ਮੈਂ ਸਾਂਭ ਲਿਆ ਸਾਰਾ ਹੀ।
ਅੱਛਾ ਜੀ।
ਉੱਥੇ ਤਕਰੀਬਨ 20,000 ਦੇ ਕਰੀਬ ਬੰਦਾ ਰੋਟੀ ਖਾਣ ਆਉਂਦਾ ਸੀ, ਸਾਰਾ ਸ਼ਹਿਰ ਆਉਂਦਾ ਸੀਗਾ।
ਇਹ ਕਿਹੜੇ ਟਾਈਮ ਦੀ ਗੱਲ ਹੈ?
ਇਹ ਮੈਨੂੰ ਹੁਣ ਜੀ 14 ਸਾਲ ਰਿਟਾਇਰ ਹੋਏ ਨੂੰ ਹੋ ਗਏ। 2010 ਤੇ ਪਹਿਲਾਂ ਪਹਿਲਾਂ ਉੱਥੇ ਇੱਕ ਟ੍ਰੈਂਡ ਤਾ ਵੀ ਜਿੰਨੇ ਗੁਰਪੁਰਬ ਹੈਗੇ ਖਰੜ ਦੇ ਵਿੱਚ, ਹਾਂ, ਕੱਲਾ ਕੱਲਾ ਗੁਰਦੁਆਰਾ ਮਨਾਉਂਦਾ ਸੀਗਾ। ਸਾਡੇ ਹਿੱਸੇ ਵਿੱਚ ਬਾਬੇ ਨਾਨਕ ਦਾ ਗੁਰਪੁਰਬ ਆਉਂਦਾ ਸੀ।
ਅੱਛਾ।
ਬਾਬੇ ਨਾਨਕ ਨੂੰ ਸਾਰੇ ਸ਼ਹਿਰ ਨੇ ਕਿਤੇ ਨਹੀਂ ਹੋਰ ਮਨਾਉਣਾ, ਆਪਣਾ ਉੱਦਾਂ ਥੋੜ੍ਹਾ ਬਹੁਤਾ ਪਾਠ ਕਰਨਾ। ਬਾਕੀ ਜਿਹੜਾ ਮੇਨ ਹੁੰਦਾ ਤਾ ਫੰਕਸ਼ਨ ਲੰਗਰ ਵਗੈਰਾ ਦਾ, ਉਹ ਸਾਡੇ ਸਕੂਲ ਮਾ ਹੁੰਦਾ ਤਾ।
ਅੱਛਾ।
ਹਾਂ, ਤਕਰੀਬਨ 1.5 ਕੁਇੰਟਲ ਮਾਂਹ ਬਣਦੇ ਤੇ।
ਹਾਂ।
ਦੋ ਕੁ ਟਰਾਲੀਆਂ ਸਬਜ਼ੀ ਦੀਆਂ ਮਿਕਸ।
ਅੱਛਾ ਜੀ।
ਜਿਹੜਾ ਕੁਛ ਵੀ ਆ ਗਿਆ, ਸਾਗ ਮਲਾ ਆ ਗਈਆਂ, ਗਾਜਰਾਂ ਆ ਗਈਆਂ, ਬੈਂਗਣ ਆ ਗਏ, ਸਭ ਲਿਖਾ ਦਿੰਦੇ ਤੇ ਵਿੱਚ।
<laughs>
ਹੈ ਜੀ। ਹਾਂ, ਫਿਰ ਉੱਥੇ ਬਹੁਤ ਵਧੀਆ ਕੰਮ ਕਰਦੇ ਤੇ ਮੇਰੇ ਚੇਲੇ ਹੈਗੇ ਹੁਣ ਵੀ ਉੱਥੇ। ਮੁੰਡਾ ਹੈਗਾ ਚੰਨੀ ਦਾ ਮੇਰਾ, ਚੱਲ ਭਲਾ ਚੀਫ ਮਿਨਿਸਟਰ ਮੇਰਾ ਸਟੂਡੈਂਟ ਹੈ ਨਾ।
ਚੰਨੀ?
ਚਰਨਜੀਤ, ਹਾਂ।
ਚਰਨਜੀਤ ਚੰਨੀ ਤੁਹਾਡਾ ਸਟੂਡੈਂਟ ਹੈ?
ਸਟੂਡੈਂਟ ਹੈ, ਮੇਰੇ ਪਾਸ 6 ਸਾਲ ਪੜ੍ਹਿਆ, ਮੇਰੇ ਪਾਸ ਖੇਲਿਆ, ਫੁੱਟਬਾਲ ਵੀ ਖੇਲਿਆ, ਗੋਲਕੀਪਰ ਹੈ।
ਅੱਛਾ।
ਹਾਂ।
ਲੈ ਵਾਹ ਜੀ ਵਾਹ, ਫਿਰ ਤਾਂ।
ਤੇ ਇੱਕ ਉੱਥੇ ਮੁੰਡਾ ਹੋਰ ਹੈਗਾ ਹੁਣ ਜਿਹੜਾ ਉਹਦੀ ਇਸ ਟਾਈਮ ਮਿਸਿਜ਼ ਹੈ ਉਹਦੀ, MC ਕਮਲ ਕਿਸ਼ੋਰ ਸ਼ਰਮਾ।
ਹਾਂ, ਬੜਾ ਨਾਮ ਉਹਦਾ ਵੀ।
ਬੜਾ ਨਾਮ ਹੈ ਉਹਦਾ।
ਹਾਂ।
ਉਹ ਵੀ ਮੇਰਾ ਚੇਲਾ, ਬਹੁਤ ਵਧੀਆ ਗੋਲਕੀਪਰ ਹੁੰਦਾ ਸੀ।
ਅੱਛਾ, ਚੰਨੀ ਤੁਹਾਡਾ ਸਟੂਡੈਂਟ ਰਿਹਾ?
ਮੇਰਾ ਸਟੂਡੈਂਟ ਰਿਹਾ।
ਚੰਨੀ ਪਛਾਣ ਜੂਗਾ ਵੀਡੀਓ ਦੇਖ ਕੇ ਜੇ
ਨਾ ਜੀ ਨਾ, ਪਛਾਣੂਗਾ ਨਹੀਂ, ਗੋਡੀ ਹੱਥ ਲਾਊਗਾ ਵੀਡੀਓ ਨੂੰ।
ਆਹ ਦੇਖੋ ਜੀ, ਰਣਵੀਰ ਸਿੰਘ ਜੀ ਕਹਿੰਦੇ ਜੀ ਚੰਨੀ ਐਕਸ CM, ਭਾਵੇਂ ਥੋੜ੍ਹੀ ਦੇਰ ਰਹੇ, ਪਰ ਉਹਨਾਂ ਨੂੰ ਲੋਕੀ ਯਾਦ ਕਰਦੇ ਆ।
ਯਾਦ ਕਰਦੇ ਆ।
ਹਾਂਜੀ।
ਮੈਂ ਉਰੇ ਬੜਾ ਕਿਹਾ ਸੀਗਾ ਉਰੇ ਜਦੋਂ ਚੰਨੀ ਬਣਿਆ, ਹਾਂ, ਵੀ ਮੇਰੇ ਨਾਲ ਪੰਚਾਇਤ ਚੱਲੋ, ਮੈਂ ਕੁਛ ਨਾ ਕੁਛ ਦਵਾਊਂਗਾ ਉਤੇ।
ਅੱਛਾ।
ਹਾਂ, ਚਾਹੇ ਛਿੱਤਰ ਮਾਰ ਕੇ ਦਵਾਵਾਂ, ਚਾਹੇ ਖੁਸ਼ ਹੋ ਕੇ ਦਵਾਵਾਂ।
ਦੇਖੋ, ਚੇਲਿਆਂ ਤੇ ਮਾਣ ਹੁੰਦਾ ਨਾ ਜੀ।
ਮਾਣ ਹੁੰਦਾ ਹੈ, ਉਹ ਬੰਦਾ ਹੈ ਵੀ ਮਾਣ ਵਾਲਾ। ਹਾਂ। ਉਹ ਕਦੇ ਕਿਸੇ ਨੂੰ ਖਾਲੀ ਨਹੀਂ ਮੋੜਦਾ।
ਅੱਛਾ ਜੀ, ਅੱਛਾ ਜੀ, ਦੇਖੋ ਜੀ।
ਨਹੀਂ, ਸਪਸ਼ਟ ਹੈਗਾ ਜੇ
ਚੰਨੀ ਸਾਹਿਬ, ਤੁਹਾਡੇ ਤੱਕ ਵੀਡੀਓ ਪਹੁੰਚ ਜਾਣਾ, ਤੁਹਾਡੇ ਟੀਚਰ।
ਜੇ ਕਿਤੇ ਉਹਤੇ ਕੋਈ ਕੰਮ ਨਹੀਂ ਹੁੰਦਾ, ਹਾਂ, ਉਹ ਕਹਿ ਦਿੰਦਾ ਵੀ ਆਹ ਮੇਰੇ ਵੱਸ ਤੇ ਬਾਹਰ ਹੈ।
ਚਲੋ ਠੀਕ ਹੈ।
ਹਾਂ, ਨਹੀਂ, ਬੰਦਾ ਠੀਕ ਹੈ।
ਤਾਂ ਇਹ ਵੀਡੀਓ ਘੁੰਮਦਾ ਘੁਮਾਉਂਦਾ ਚੰਨੀ ਸਾਹਿਬ ਤੱਕ ਪਹੁੰਚ ਜਾਣਾ, ਮੈਨੂੰ ਪਤਾ।
ਪਹੁੰਚ ਜੂਗਾ।
ਚੰਨੀ ਸਾਹਿਬ, ਕਮੈਂਟ ਕਰਨਾ ਤੁਸੀਂ ਆਪ ਪਰਸਨਲ।
ਹਾਂ,
ਹੈਂ ਜੀ, Balle Balle Films & Records ਤੇ ਅਸੀਂ।
ਮੈਨੂੰ ਆਈ ਸੀਗੀ ਪਿੱਛੇ ਉਹਦੀ, ਫੋਨ ਆਇਆ ਸੀਗਾ।
ਅੱਛਾ।
ਤੇ ਬਾਹਰ ਤੇ ਆਏ ਵੀ ਤੇ ਚੇਲੇ ਮੇਰੇ।
ਅੱਛਾ।
ਦੇਸੂ ਮਾਜਰੇ ਤੋਂ।
ਅੱਛਾ।
ਉਹਨਾਂ ਦੇ ਨਾਲ ਤਾ ਉੱਦਣ ਉਹ।
ਅੱਛਾ, ਅੱਛਾ।
ਉਹ ਫਿਰ ਕਹਿੰਦੇ ਅਸੀਂ ਤੁਹਾਡੇ ਕੋਲ ਆਉਣਾ। ਮੈਂ ਕਿਹਾ ਆ ਜਾਓ ਜਿੱਦਣ ਆਉਣਾ, ਜਦ ਮਰਜ਼ੀ ਆ ਜਾਓ, ਦਰਵਾਜ਼ੇ ਖੁੱਲ੍ਹੇ ਆ।
ਤੁਹਾਡੀ ਏਜ ਕਿੰਨੀ ਹੋ ਗਈ?
ਮੇਰੀ 74, 29 ਨਵੰਬਰ ਨੂੰ ਆ, ਪਰਸੋਂ ਚੌਥੇ। ਮੇਰਾ ਜਨਮ ਦਿਨ ਤਾ।
ਹੈਂ, ਵਾਹ ਜੀ ਵਾਹ, ਵਾਹ ਜੀ ਵਾਹ।
74 ਹੋ ਗਿਆ।
ਅਸੀਂ ਗੱਲਾਂ ਕਰਕੇ ਹਟੇ ਬਾਪੂ ਜੀ ਨਾਲ ਹੁਣੇ ਹੀ। ਹਾਂਜੀ, ਪੁਰਾਣੀਆਂ ਖੁਰਾਕਾਂ ਦੀਆਂ ਸਾਰਾ ਕੁਛ, ਸਾਰੀਆਂ ਗੱਲਾਂ ਹੋਈਆਂ। ਹਾਰੇ ਦੀ ਦਾਲ ਦੀ ਗੱਲ ਹੋਈ ਹੈ, ਜਿਹੜੀ ਮਾਰੂ ਖੇਤੀ ਸੀਗੀ, ਉਹਦੀਆਂ ਗੱਲਾਂ ਵੀ ਹੋਈਆਂ।
ਜ਼ਿਆਦਾ ਬੈਟਰ ਸੀਗੀਆਂ।
ਉਹ ਦਾਲਾਂ ਜਿਹੜੀਆਂ ਸੀਗੀਆਂ, ਦੱਸਦੇ, ਮਾਹਾਂ ਦੀ ਦਾਲ ਬਾਪੂ ਕਿਆ ਫਟ ਜਾਂਦੀ ਸੀ?
ਹਾਂ।
ਉਹ ਨਹੀਂ, ਉਹ ਤਾਂ ਜਿਹੜੀ ਦਾਲ ਤੀ ਨਾ, ਹਾਂ। ਹੁਣ ਵਾਲੀ ਤਾਂ ਦਾਲ ਜਿਹੜੀਆਂ ਹੈਗੀਆਂ ਆਪਾਂ ਨੂੰ ਆਉਂਦੀਆਂ, ਇਹ ਸ਼ਾਰਟ ਟਰਮ ਹੈਗੀਆਂ, ਮਤਲਬ ਇਹ ਇਹਨਾਂ ਦਾ ਸੀਡ ਟੂ ਸੀਡ ਕਹਿੰਦੇ ਅਸੀਂ ਵੀ ਬੀਜ ਤੇ ਬੀਜ ਬਣਨਾ, ਜਦ ਤੇ ਬੀਜਤੀਆਂ, ਜਦ ਤੇ ਫਿਰ ਮੁੜ ਕੇ ਇਹਨਾਂ ਦਾ ਬੀਜ ਬਣਨਾ, ਪੱਕਣਾ ਇਹਨਾਂ ਨੇ, ਉਹਨੂੰ ਸੀਡ ਟੂ ਸੀਡ ਕਹਿੰਦੇ ਅਸੀਂ।
ਅੱਛਾ ਜੀ।
ਐਗਰੀਕਲਚਰ ਦੀ ਲੈਂਗੁਏਜ।
ਠੀਕ ਹੈ।
ਇਹ ਘੱਟ ਟਾਈਮ ਲੈਂਦੀਆਂ, 80 ਦਿਨਾਂ ਵਿੱਚ ਉਹ ਤਿਆਰ ਹੋ ਜਾਂਦੀਆਂ ਲਗਭਗ।
ਠੀਕ ਹੈ।
ਜਿਹੜੀ ਸਾਡੇ ਟਾਈਮ ਵਿੱਚ ਮਾਹਾਂ ਹੁੰਦੇ ਸੀਗੇ, ਉਹ 4, 4.5, 5 ਮਹੀਨੇ ਵਿੱਚ ਤਿਆਰ ਹੁੰਦੇ ਸੀ।
ਇਹ 80 ਦਿਨਾਂ 'ਚ ਹੋ ਜਾਂਦੀਆਂ?
ਇਹ 80 ਦਿਨਾਂ ਵਿੱਚ ਸੀਡ ਟੂ ਸੀਡ ਕਹਿੰਦੇ ਅਸੀਂ, ਬੀਜ ਤੇ ਬੀਜ ਬਣਨਾ।
ਉਹਨਾਂ ਨੂੰ ਲੱਗ ਜਾਂਦੇ ਤੇ 4.5, 5 ਮਹੀਨੇ।
4.5, 5 ਮਹੀਨੇ। ਉਹ ਦਾਲ ਜਿਹੜੀ ਹੁੰਦੀ ਸੀਗੀ, ਉਹ ਬਹੁਤ ਵਧੀਆ, ਬਹੁਤ ਜ਼ਿਆਦਾ ਉਹਦਾ ਮਤਲਬ ਫਲੇਵਰ ਸੀਗੀ ਉਹਦੇ 'ਚ। ਇਹਨਾਂ ਵਿੱਚ ਫਲੇਵਰ ਨਹੀਂ ਹੈ ਹੁਣ। ਆਹ ਚੀਜ਼।
ਨਾਲੇ ਰੇਹ ਸਪਰੇਅ ਵੀ ਨਹੀਂ ਸੀ ਹੈਗਾ ਜਦ।
ਕੋਈ ਸਪਰੇਅ ਨਹੀਂ ਤਾਂ, ਦੇਸੀ ਰੇਹ ਹੁੰਦੇ ਸੀਗੇ।
ਹਾਂ।
ਉਹ ਵੀ ਕੰਮ ਮੱਕੀਆਂ ਬੀਜਣੀਆਂ, ਮੱਕੀਆਂ ਦੇ ਵਿੱਚ ਖੰਡਾ ਦੇਣੇ, ਨਾਲੇ ਗਡਾਈ ਕਰੀ ਜਾਣੀ, ਨਾਲੇ ਖੰਡਾ ਦੇਣੇ। ਉੱਥੀ ਤੇ ਬੇਲਾਂ ਵਾਲੇ ਹੁੰਦੇ ਸੀਗੇ ਉਹ ਵੱਡੇ ਬੂਟੇ।
ਅੱਛਾ।
ਬਹੁਤ ਬੜੇ ਹੁੰਦੇ ਸੀਗੇ। ਉਹਨਾਂ ਦੇ ਨਾਲ ਉਹ
ਉਹ ਖੇਤੀ ਤੁਸੀਂ ਦੇਖੀ ਸਾਰੀ ਹੈ?
ਕਰੀ ਹੈ।
ਕਰੀ ਵੀ ਹੈ।
ਕਰੀ ਵੀ ਹੈ ਖੁਦ।
ਵਾਹ ਜੀ ਵਾਹ।
ਹਾਂ। ਮੈਂ 74 ਵਿੱਚ ਡਿਗਰੀ ਕਰਕੇ ਆਇਆ, ਮੇਰੇ ਪਾਸ ਇੱਕ ਸਾਈਡ ਤੇ 18 ਵਿੱਘੇ ਜ਼ਮੀਨ ਸੀਗੀ।
ਅੱਛਾ ਜੀ।
ਮੈਂ 18 ਵਿੱਚ ਛੋਲੇ ਬੀਜੇ ਸੀਗੇ ਆਪਣੇ, ਛੋਲੇ, ਆਮ ਛੋਲੇ, ਕਾਲੇ ਛੋਲੇ।
18 ਵਿੱਘੇ ਜੀ?
18 ਵਿੱਚ।
ਅੱਛਾ।
ਮੇਰੇ ਪਾਸ 18-19 ਕੁਇੰਟਲ ਹੋ ਗਏ ਸੀਗੇ।
ਅੱਛਾ।
ਅਸੀਂ ਇੱਕ ਪਾਈਆ ਨਹੀਂ ਵੇਚੇ, ਕੁਛ ਡੰਗਰਾਂ ਨੂੰ ਪਾਉਂਦੇ ਹੁੰਦੇ ਸੀਗੇ।
ਹਾਂ।
ਕਿਉਂ ਛੋਲਿਆਂ ਦਾ ਰੇਟ ਘੱਟ ਤਾ, 23 ਰੁਪਈਏ ਤਾਂ ਸਾਰਾ ਹੀ।
ਹਾਂ।
74-75 ਚ।
ਹਾਂ।
ਇਹ ਕਣਕ ਮੇਰਾ ਖਿਆਲ ਹੈ 46 ਰੁਪਈਏ ਦੀ ਕੁਇੰਟਲ, ਕਣਕ ਨਾਲੋਂ ਅੱਧਾ ਰੇਟ ਸੀਗਾ।
ਅੱਛਾ।
ਇਸ ਕਰਕੇ ਲੋਕ ਜਿਹੜੇ ਹੈਗੇ ਇਹ ਪਸ਼ੂਆਂ ਨੂੰ ਆਮ ਪਾਉਂਦੇ ਸੀ।
ਦੇਖੋ ਜੀ, ਮਾਸਟਰ ਰਣਬੀਰ ਸਿੰਘ ਜੀ BSc agriculture 74 ਸੰਨ ਦੇ। ਔਰ ਮੈਂ ਹੁਣ ਤੁਸੀਂ ਸਬੱਬ ਨਾਲ ਬੈਠੇ ਸਾਹਮਣੇ, ਤਾਂ ਮੈਂ ਚਾਹੂੰਗਾ ਵੀ ਜਿਹੜੇ ਹੁਣ ਕਿਸਾਨੀ ਕਰ ਰਹੇ ਨੇ ਆਪਣੇ ਬੰਦੇ, ਬਹੁਤ ਸਾਰੇ ਬੰਦੇ ਇਸ ਵੀਡੀਓ ਨੂੰ ਦੇਖਣਗੇ, ਦੇਖ ਰਹੇ ਨੇ, ਦੇਖਦੇ ਨੇ ਸਾਡੇ ਚੈਨਲ 'ਤੇ, ਤਾਂ ਅੱਜ ਕੱਲ੍ਹ ਕਿਹੜੀ ਖੇਤੀ ਜਿਹੜੀ ਹੈ ਅਪਣਾ ਸਕਦੇ ਜਾਂ ਅਪਣਾ ਲੈਣੀ ਚਾਹੀਦੀ ਹੈ, ਕੋਈ ਸੁਝਾਅ ਦਿਓ ਇਹਨਾਂ ਨੂੰ।
ਇਹਨਾਂ ਨੂੰ ਕੋਈ ਸੁਝਾਅ ਨਹੀਂ ਦਿੱਤਾ ਜਾ ਸਕਦਾ ਹੁਣ। ਜਿਹੜਾ ਨਵਾਂ ਨੌਜਵਾਨ ਹੈ, ਕੋਈ ਨਹੀਂ ਮੰਨਦਾ।
ਨਹੀਂ, ਤੁਸੀਂ ਦੇ ਦਿਓ, ਸ਼ਾਇਦ ਕੋਈ ਬਿਰਲਾ ਕੋਈ ਮੰਨ।
ਬਿਰਲਾ ਕਿਆ, ਇਹ ਤਾਂ ਹੁਣ ਆਪਣੇ ਖਾਣੇ ਜੋਗੀਆਂ ਵੀ ਦਾਲਾਂ ਨਹੀਂ ਬੀਜ ਸਕਦੇ।
ਮੈਂ ਦੱਸਾਂ ਕਿਆ ਚਾਹੁੰਦਾ ਵੀ ਤੁਹਾਨੂੰ ਹੈਗੀ ਜਾਣਕਾਰੀ ਸਾਰੀ।
ਅਸੀਂ ਤਾਂ ਕਹਿੰਦੇ ਹਾਂ ਵੀ ਥੋੜ੍ਹਾ ਬਹੁਤਾ 2 ਕਨਾਲਾਂ ਦੇ ਕਰੀਬ ਜਗ੍ਹਾ ਰੱਖੀ ਹੋਵੇ, ਜਿਹਦੇ ਵਿੱਚ ਆਪਣੇ ਖਾਣੇ ਦੀਆਂ ਚੀਜ਼ਾਂ ਉਗਾਈਆਂ ਜਾਵਣ ਔਰ ਬਿਨਾਂ ਬਹੁਤੇ ਸਪਰੇਆਂ ਤੇ ਔਰ ਕੁਝ ਨਾ ਮਾਤਰ ਉਹ ਤੁਸੀਂ ਕਰ ਸਕਦੇ।
ਹਾਂ।
ਦੇਸੀ ਮੈਥਡ ਬਹੁਤ ਵਧੀਆ ਹੈਗੇ। ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਆਪਾਂ ਸਿਉਂਕ ਤੇ ਕੋਈ, ਹੁਣ ਤੁਹਾਡੇ ਘਰਾਂ ਵਿੱਚ ਵੀ ਕਿਤੇ ਸਿਉਂਕ ਲੱਗੀ ਵੀ ਹੋਵੇ ਨਾ, ਆਹ ਹਿੰਗ ਵਾਲਾ ਪਾਣੀ।
ਹਾਂਜੀ। ਹਿੰਗ ਵਾਲਾ ਪਾਣੀ।
ਹਿੰਗ ਵਾਲਾ ਪਾਣੀ, ਹਿੰਗ ਪਾਣੀ ਵਿੱਚ ਘੋਲ ਕੇ ਸਪਰੇਅ ਕਰ ਦਿਓ, ਤੁਹਾਨੂੰ ਦਿਖੂਗੀ ਵੀ ਨਹੀਂ।
ਵਾਹ ਜੀ ਵਾਹ, ਹੈ।
ਹਾਂ, ਇਹ ਜਿਹੜੇ ਦੇਸੀ ਸਪਰੇਅ ਹੈ ਨਾ, ਇਹ ਦੇਸੀਆਂ ਨਾਲ ਖੇਤੀ ਕਰਨੀ ਚਾਹੀਦੀ ਹੈ।
ਹਿੰਗ ਵਾਲਾ ਪਾਣੀ ਸਪਰੇਅ ਕਰ ਦਿਓ, ਸਿਉਂਕ ਖਤਮ।
ਸਿਉਂਕ ਖਤਮ।
ਨਾ ਉਹ ਨੁਕਸਾਨ ਹੈ ਕੋਈ।
ਨਾ ਉਹਦਾ ਕੋਈ ਨੁਕਸਾਨ ਹੈ, ਨਾ ਕੋਈ ਸਾਈਡ ਇਫੈਕਟ ਹੈ। ਕੀੜੇ ਮਾਰ ਦਵਾਈਆਂ ਨੂੰ ਕਰਦੇ ਆ, ਸਾਡਾ ਰਿਸ਼ਤੇਦਾਰ ਕਰਦੇ ਆ, ਸਾਡਾ ਜਵਾਈ ਹੈਗਾ ਸੋਹਾਲੀ ਤੋਂ।
ਹਾਂ।
ਉਹ ਖੇਤੀ ਕਰਦਾ ਆਰਗੈਨਿਕ।
ਅੱਛਾ।
ਉਹ ਲਗਭਗ 120-25 ਰੁਪਏ ਦਾ ਗੁੜ ਵੇਚਦਾ, ਉਹਦਾ ਪੂਰਾ ਨਹੀਂ ਹੁੰਦਾ।
ਅੱਛਾ।
ਹਾਂ, ਠੀਕ ਹੈ ਕਿ ਨਹੀਂ? ਹੋਰ ਚੀਜ਼ਾਂ ਬਹੁਤ ਆਰਗੈਨਿਕ ਖੇਤੀ ਕਰਦਾ ਸੁੱਚਾ ਸਿੰਘ।
ਗੰਨਾ ਵੀ ਆਰਗੈਨਿਕ ਹੈ?
ਗੰਨਾ ਆਰਗੈਨਿਕ ਬੀਜਦਾ ਉਹ।
ਕਿਹੜਾ ਪਿੰਡ ਕਿਹੜਾ ਉਹਨਾਂ ਦਾ?
ਸੋਹਾਲੀ।
ਸੋਹਾਲੀ ਹੈ, ਅੱਛਾ।
ਹਾਂ। ਉਹ ਫਿਰ ਕਿਆ ਕਰਦੇ ਆ, ਉਹਦੇ ਉੱਪਰ ਨਿੰਮ ਦਾ ਸਪਰੇਅ।
ਅੱਛਾ।
ਨਿੰਮ ਦੇ ਪਾਣੀ ਨੂੰ ਬੋਇਲ ਕਰਕੇ।
ਠੀਕ ਹੈ।
ਉਹਦਾ ਸਪਰੇਅ ਕਰਦੇ ਆ।
ਇੱਕ ਹੋਰ ਕਰਦੇ, ਮੈਂ ਦੱਸਾਂ ਤੁਹਾਨੂੰ, ਗਾਂ ਦਾ ਪਿਸ਼ਾਬ, ਹਾਂ, ਇਕੱਠਾ ਕਰ ਲੈਣਾ, ਹਾਂ। ਉਸੀ ਦਾ ਗੋਹਾ ਇਕੱਠਾ ਕਰ, ਗੋਬਰ।
ਅੱਛਾ।
ਕਿਸੇ ਬੜੇ ਡਰਮ ਵਿੱਚ ਪਾ ਕੇ, ਹਾਂ, 6-7 ਦਿਨ ਰੱਖਣਾ।
ਅੱਛਾ ਬਾਪੂ, ਦੱਸ ਕਿੱਦਾਂ?
ਫਿਰ ਉਹਨੂੰ ਪੁਣ ਲੈਂਦੇ।
ਅੱਛਾ।
ਕੱਪੜੇ ਨਾਲ ਦੋ ਤਿੰਨ ਵਾਰੀ ਪੁਣ ਲੈਂਦੇ।
ਅੱਛਾ।
ਬਸ ਫਿਰ ਉਹਨੂੰ ਪੁਣ ਕੇ ਨਹੀਂ, ਸਪਰੇਅ ਨਹੀਂ ਕਰਦੇ, ਉਹਦੇ 'ਚ ਪਾਣੀ ਪਾਉਂਦੇ ਖਾਸਾ, ਦੋ ਤਿੰਨ ਹਿੱਸੇ ਚਾਰ।
ਸਪਰੇਅ।
ਅੱਛਾ।
ਖਾਸਾ ਮਕਾਡਾ ਕਰ ਲੈਂਦੇ ਨੇ। ਬਸ ਫਿਰ ਉਹਦੀ ਸਪਰੇਅ ਕਰਦੇ, ਕਿਸੇ ਮਤਲਬ ਕੀੜੇ ਮਾਰ ਦੀ ਲੋੜ ਨਹੀਂ, ਫਸਲ ਪੂਰੀ ਪਲਦੀ, ਉੱਥੇ ਖੜੀ ਤੁਸੀਂ ਦੇਖ ਰਹੇ ਹੋ।
ਇਹ ਪੁਰਾਣਾ ਪੁਰਾਣਾ ਤਰੀਕਾ ਹੈ, ਪਹਿਲਾਂ ਲੋਕੀ ਕਰਦੇ ਤੇ।
ਨਹੀਂ, ਨਹੀਂ, ਹੁਣ ਵਾਲਾ, ਹੁਣ ਵੀ ਕਰਦੇ ਹਾਂ।
ਹੁਣ ਵਾਲਾ।
ਤੁਸੀਂ ਜਦ ਸੋਹਾਲੀ ਜਾਓ ਵੀ ਸਾਡਾ ਨਾਂ ਲੈ ਦਿਓ।
ਅੱਛਾ।
ਕਹਿ ਸਕਦੇ ਤੁਸੀਂ ਵੀ ਜਦ ਸੋਹਾਲੀ ਪਿੰਡ ਵੜਦੇ ਪਹਿਲਾਂ ਹੀ ਲਿਖਿਆ ਵਾ ਬਾਹਰ।
ਉਰਲੇ ਪਾਸੇ ਹੀ ਹੈ, ਬਾਹਰ।
ਗਿੱਲ ਫਾਰਮ ਹੈ ਮੇਰਾ ਖਿਆਲ ਆ। ਗਿੱਲ ਉਹਨਾਂ ਦਾ, ਗਿੱਲ ਫਾਰਮ ਹੈਗਾ।
ਗੰਡੋਲਿਆਂ ਦੀ ਵੀ ਖਾਦ ਬਣਾਉਂਦੇ।
ਗੰਡੋਲਿਆਂ ਦੀ ਖਾਦ।
ਗੰਡੋਲਿਆਂ ਦੀ ਖਾਦ ਵੀ ਬਣਾਉਂਦੇ ਉਹ।
ਅੱਛਾ, ਉਹ ਤੁਸੀਂ ਜਿਹੜੀ ਗੱਲ ਦੱਸੀ ਹਿੰਗ ਵਾਲਾ ਪਾਣੀ।
ਹਾਂ।
ਤੇ ਉਹ ਐਦਾਂ ਦਾ ਕੋਈ ਹੋਰ ਨੁਕਤਾ?
ਨੁਕਤੇ ਤਾਂ ਹੋਰ ਵੀ ਹੈਗੇ, ਪਰ ਹੁਣ ਜਿਹੜੇ
ਇਹ ਹਿੰਗ ਵਾਲਾ ਪਾਣੀ ਕੋਈ ਨਾ ਕੋਈ ਵਰਤੂਗਾ ਜ਼ਰੂਰ।
ਜਿਹੜੇ ਅਸੀਂ ਅਪਣਾਏ ਵੀ ਹੈ ਨਾ।
ਹਾਂਜੀ।
ਐਂ ਤਾਂ ਇੱਕ ਲੱਸੀ ਦਾ ਪਾਣੀ ਹੈ।
ਉਹ ਕਿੱਦਾਂ?
ਮਤਲਬ ਲੱਸੀ, ਖੱਟੀ ਲੱਸੀ ਹੋ ਜਾਂਦੀ ਹੈ, 2 ਦਿਨ ਪਿਆ ਰਹਿੰਦਾ ਹੈ, ਪਾਣੀ ਪਾ ਦਿਓ ਉਹਦੇ ਵਿੱਚ, ਉੱਪਰ ਪਾਣੀ ਆ ਜਾਂਦਾ ਨਾ।
ਹਾਂ।
ਉਹ ਪਾਣੀ ਦਾ ਵੀ ਸਪਰੇਅ ਕਰੋ, ਬਹੁਤ ਕੀੜਿਆਂ ਤੇ ਅਸਰ ਆਉਂਦਾ।
ਅੱਛਾ, ਲੱਸੀ ਖੱਟੀ ਕਰਕੇ।
ਖੱਟੀ, ਖੱਟੀ, ਖੱਟੀ ਹੋਏ ਜਾਣੀ ਪਈ।
ਉਹ ਪਈ ਪਈ ਨੇ ਆਪੇ ਹੋ ਜਾਣਾ।
ਆਪੇ ਹੋ ਜਾਣਾ ਉਹਦੇ ਵਿੱਚ।
ਉਹਦੇ 'ਚ ਹੋਰ ਪਾਣੀ ਪਾ ਲਓ ਫਿਰ।
ਉਹ ਪਾਣੀ ਪਾ ਲਓ ਜਿੰਨਾ ਖੱਟਾ ਕਰਨਾ, ਫਿਰ ਤਾਂ ਉਹਦੇ ਬਾਅਦ ਸਪਰੇਅ ਕਰਨੀ ਉਹਦੀ।
ਅੱਛਾ।
ਵਿੱਚ ਪਾਣੀ ਪਾ ਕੇ ਡਿਲੂਟ ਕਰਕੇ।
ਲਓ ਜੀ, ਦੇਖੋ ਜੀ ਸਰੋਤਿਓ,
ਇਹ ਚੀਜ਼ਾਂ ਅਸੀਂ ਜਿਹੜਾ ਨਾ ਘਰ ਦੇ ਵਿੱਚ ਕਿਚਨ ਗਾਰਡਨਿੰਗ ਵਰਗਾ ਕਰਦੇ ਹਾਂ।
ਉੱਥੇ ਜ਼ਿਆਦਾ ਕਾਮਯਾਬ ਹੈ।
ਕਈ ਛੋਟਾ ਲੈਵਲ ਤੇ ਹੁੰਦਾ, ਮੈਂ ਇਸ ਦਾ ਸਪਰੇਅ ਪੰਪ ਵੀ ਬੋਤਲ ਦਾ ਹੀ ਬਣਾ ਲੈਂਦੇ, ਗਲੀਆਂ ਕੱਢ ਕੇ ਉੱਪਰ ਗਲਮਾ।
ਦੇਸੀ।
ਹਾਂ, ਪੰਜ ਚਾਰ ਗਲੀਆਂ ਸੂਈ ਦੇ ਨਾਲ ਕੱਢ ਕੇ, ਬੋਤਲ, ਜਿਹੜੀ ਬਰੀਕ ਗਲੀਆਂ ਆਪਣੇ ਕੱਪੜੇ ਸੀਉਣੇ ਵਾਲੀਆਂ, ਉਹਨਾਂ ਨਾਲ ਕੱਢ ਕੇ ਉਹ ਬੋਤਲ ਭਰ ਲਓ ਸਾਰਾ ਸਮਾਨ ਵਿੱਚ ਤੇ ਦੱਬੀ ਜਾਓ ਪ੍ਰੈਸ਼ਰ ਨਾਲ, ਪਿਚਕਾਰੀ ਮੰਗਣ ਪੈਂਦੀ।
ਹਾਂ। ਹਾਂ, ਹਾਂ।
ਉਹ ਚੀਜ਼ਾਂ ਹੈ, ਇਹ ਆਪੇ ਆ ਜਾਂਦੀਆਂ ਜਾਂ ਤੁਸੀਂ ਕਿਸੇ ਕੋਈ ਕੰਮ ਕਰਨਾ ਹੁੰਦਾ।
ਹਾਂ, ਕੰਮ ਕਰਨਾ ਹੀ ਛੱਡ ਗਏ ਨਾ, ਅਸਲ ਪੰਗਾ ਤਾਂ ਇਹ ਹੋ ਗਿਆ।
ਚਲੋ, ਚੰਗਾ ਹੈਗਾ।
ਤੇ ਮੁੜਦੇ ਪਏ ਹੁਣ ਲੋਕੀ।
ਲੋਕ ਪਤਾ ਕਿਆ ਕਹਿੰਦੇ ਆ, ਲੋਕ ਤਾਂ ਕਹਿੰਦੇ ਤਰੱਕੀ ਹੋਈ, ਮੈਂ ਕਹਿੰਦਾ ਤਰੱਕੀ ਨਹੀਂ ਹੋਈ। ਕਿਉਂ? ਸਾਡੇ ਤਾਂ ਕੋਈ ਵੀ ਚੀਜ਼ ਉਰੇ ਪਿਓਰ ਨਹੀਂ ਹੈ। ਪਾਣੀ ਨਹੀਂ, ਹਵਾ ਨਹੀਂ, ਧਰਤੀ ਨਹੀਂ, ਕੁਛ ਨਹੀਂ ਪਿਓਰ।
ਇਹਨੂੰ ਚੀਜ਼ ਨੂੰ ਤਰੱਕੀ ਨਹੀਂ ਮੰਨਦੇ, ਜਿੱਦਾਂ ਹੁਣ ਖੈੜ ਵਾਲੇ ਪਾਸੇ ਬਹੁਤ ਮਕਾਨ ਬਣ ਗਏ, ਬਿਲਡਿੰਗਾਂ ਬਣ ਗਈਆਂ।
ਬਿਲਡਿੰਗਾਂ ਬਣ ਗਈਆਂ, ਮੈਂ ਨਹੀਂ ਇਹਨੂੰ ਤਰੱਕੀ ਗਿਣਦਾ।
ਹੈਂ?
ਤਰੱਕੀ ਨਹੀਂ।
ਉਹ ਕਿਉਂ?
ਕਿਉਂ ਹੁਣ ਦੇਖੋ, ਜਿਹੜਾ ਪਾਣੀ ਅੱਗੇ ਅਸੀਂ ਆਪਣਾ ਖੂਹਾਂ ਦਾ ਵੀ ਪੀਂਦੇ ਤੇ ਉੱਪਰਲਾ ਪਾਣੀ ਹੁੰਦਾ ਤਾ, ਬੜਾ ਵਧੀਆ ਹੁੰਦਾ ਤਾ ਪੀਣੇ ਨੂੰ। ਹੁਣ ਵਾਲਾ ਪਾਣੀ ਸਾਰਾ ਹੀ ਜ਼ਹਿਰੀਲਾ, ਤੁਸੀਂ ਪੀਓ, ਨਹਾਓ, ਤੁਹਾਡੇ ਪਿੰਡੇ ਪਰ ਤੇ ਖਾਜ ਨਹੀਂ ਹਟਦੀ।
ਅੱਛਾ, ਇਹ ਜਿੱਦਾਂ ਵੱਡੇ ਵੱਡੇ ਬਣ ਗਏ, ਬਿਲਡਿੰਗਾਂ ਬਣ ਰਹੀਆਂ, ਹਾਂਜੀ, ਖੇਤਾਂ ਦਾ ਜਿਹੜਾ ਖਰੜ ਦੇ ਆਲੇ ਦੁਆਲੇ ਜੋ ਬਣੀ ਹੈ, ਜੋ ਚਕਾਚੌਂਧ ਹੋਈ ਹੈ, ਉਹ ਸਾਰੇ ਖੇਤ ਸੀਗੇ, ਮੈਂ ਆਪਣੇ ਦੇਖੇ ਹੈ।
ਕਦੇ ਤਾਂ 80 ਰੁਪਏ ਕਿਲੋ ਸਬਜ਼ੀ ਹੋਈ ਵੀ ਸਾਰੀ। ਇਹ ਸਾਰਾ ਜਿਹੜਾ ਏਰੀਆ ਬੈਲਟ ਸੀਗੀ, ਵੈਜੀਟੇਬਲ ਬੈਲਟ ਸੀਗੀ।
ਨਹੀਂ, ਹੁਣ ਤਾਂ ਇਹ ਜਿਹੜੀ ਨਿਊ ਚੰਡੀਗੜ੍ਹ ਹੈ, ਇਹ ਫੈਲਦੀ ਫੈਲਦੀ ਇੱਧਰ ਨੂੰ ਵੀ ਆ ਰਹੀ ਹੈ, ਆਪਣੇ ਪਿੰਡਾਂ ਵੱਲ ਨੂੰ ਵੀ ਆ ਰਹੀ।
ਆ ਗਈ।
ਸਾਡੇ ਕੋਲ ਆ ਗਈ, ਅਸੀਂ 4-5 ਸਾਲ ਹੀ ਹੋ ਰਹੇ। ਉਸ ਤੋਂ ਬਾਅਦ ਸਾਨੂੰ ਵੀ ਪੈਸੇ ਬਹੁਤ ਦੇ ਦੇ ਕੇ ਇਹਨਾਂ ਨੇ ਨਠਾ ਦੇਣਾ ਉਰੇ ਤੇ। ਦਿਖਾ ਦਿਖਾ ਕੇ ਨੋਟ ਵੀ ਚੱਕੋ ਇੰਨੇ, ਚੱਲ ਕਰੋੜਾਂ ਵਿੱਚ ਚੱਕੋ ਤੁਸੀਂ। ਸਾਨੂੰ ਤਾਂ
ਤੁਸੀਂ ਕਿਆ ਸਮਝਦੇ ਆ ਵੀ ਜਿਹੜੀ ਲੋਕੀ ਜਗ੍ਹਾ ਵੇਚ ਦਿੰਦੇ ਆ, ਉਹਨਾਂ ਨੂੰ ਵੇਚ ਦੇਣੀ ਚਾਹੀਦੀ ਹੈ?
ਨਹੀਂ ਵੇਚਣੀ।
ਹੈਂ?
ਨਹੀਂ, ਨਹੀਂ ਵੇਚਣੀ।
ਨਹੀਂ।
ਅਸੀਂ ਤਾਂ ਇਹਦੇ ਹੱਕ ਵਿੱਚ ਨਹੀਂ। ਪਰ ਬੜੀਆਂ ਕੰਪਨੀਆਂ ਵੀ ਪੈਸੇ ਹੀ ਇੰਨੇ ਦਿਖਾਉਂਦੀਆਂ ਲੋਕਾਂ ਨੂੰ, ਜਿਨ੍ਹਾਂ ਨੇ ਇੰਨੇ ਦੇਖੇ ਹੀ ਨਹੀਂ ਕਦੇ। ਉਹਨਾਂ ਦੀ ਨਿਗਾਹ ਫੁੱਲ ਜਾਂਦੀ ਵੀ ਹੈ ਇੰਨੇ
ਪਰ ਉਹ ਪੈਸਾ ਫਾਇਦਾ ਤਾਂ ਨਹੀਂ, ਵਫਾ ਤਾਂ ਨਹੀਂ ਕਰ ਰਿਹਾ।
ਵਫਾ ਤਾਂ ਨਹੀਂ ਕਰ ਰਿਹਾ ਹੈਗਾ, ਇਹਦੇ ਨਾਲ ਮਹਿੰਗਾਈ ਓ ਵੱਧਦੀ ਹੈ।
ਨਹੀਂ, ਮੰਨ ਲਓ ਕਿਸੇ ਨੂੰ ਮਿਲ ਗਿਆ, ਕਰੋੜਾਂ ਰੁਪਏ ਮਿਲ ਗਿਆ, ਉਹ
ਅੱਗੇ ਵੀ ਜਿੱਦਾਂ ਜ਼ਮੀਨ ਖਰੀਦ ਜੇ ਤਾਂ ਇਨਵੈਸਟ ਕਰਤਾ ਅੱਗੇ, ਕੋਈ ਜ਼ਮੀਨ ਬਣਾ ਲਈ ਜ਼ਿਮੀਂਦਾਰ ਨੇ।
ਹਾਂ, ਜੇ ਤਾਂ ਕਿਤੇ ਸਮਝ ਬੂਝ ਨਾਲ ਲਾ ਲਿਆ।
ਲਈ, ਕਿਤੇ ਕੋਈ ਆਪਣਾ ਸ਼ਾਪ ਕਮ ਫਲੈਟ ਲੈ ਲਿਆ।
ਪਰ ਮੈਂ ਕਿਸੇ ਦੀ ਇੰਟਰਵਿਊ ਕਰ ਰਿਹਾ ਤਾਂ ਉਹ ਦੱਸ ਰਿਹਾ ਤਾਂ ਬਾਪੂ, ਉਹ ਕਹਿੰਦਾ ਯਾਰ ਵੀ ਪੈਸਾ ਤਾਂ ਟਿਕਦਾ ਨਹੀਂ ਹੈਗਾ, ਥੋੜ੍ਹੀ ਦੇਰ ਦੀ ਗੱਲ ਹੁੰਦੀ ਹੈ ਤੇ ਵੀ ਉਲਟਾ ਸਾਡੇ ਤਾਂ ਵੀ ਸਾਡੇ ਤਾਂ ਬਾਪੂ ਬੜਾ ਸਖਤ ਬੋਲਿਆ, ਕਹਿੰਦਾ ਸਾਡੇ ਤਾਂ ਡੰਡਾ ਦੇ ਦਿੰਦੇ ਵੀ ਲੈ ਥਾਰ।
ਜਿਨ੍ਹਾਂ ਨੇ ਲਾ ਲਿਆ, ਉਹਦਾ ਮਾੜਾ ਮੋਟੇ ਬਣ ਜਾਂਦੇ। ਥਾਰ, ਹਾਂ, ਐਂ ਕਰਦੇ ਆ।
ਹੈਂ?
ਜਾਂ ਪੈਸਾ ਹੁੰਦਾ, ਜਾਂ ਪੈਸਾ ਹੁੰਦਾ ਫਿਰ ਤਾਂ ਬੜੀ ਗੱਡੀ ਲੈਂਦੇ ਆ।
ਜਿਹੜੇ ਨਵੇਂ ਬੱਚੇ ਐ, ਹੈਂ ਬਾਪੂ, ਉਹ ਫਿਰ ਉਹ ਕਹਿੰਦੇ ਵੀ ਬੜੀ ਗੱਡੀ ਆ ਜਾਵੇ, ਪੈਸਾ ਤਾਂ ਆ ਹੀ ਗਿਆ।
ਹਾਂ, ਹੁਣ ਤਾਂ ਗਾਹਾਂ ਨੂੰ ਨਿਆਣਿਆਂ ਨੇ ਹੈਲੀਕਾਪਟਰ ਮੰਗਣਾ, ਮੈਨੂੰ ਲੱਗਦੀ ਪਲਾਸਟਿਕ ਦੇ ਬਣ ਜਾਣੇ ਇਹ। ਜੇ ਕਿਸੇ ਨੇ ਚੰਡੀਗੜ੍ਹ ਜਾਣਾ, ਆਪਣਾ ਚੜ੍ਹਾ ਕੇ ਲੈ ਜਾਓ, ਉੱਥੇ ਦੇ ਉੱਪਰ ਉੱਪਰ ਬੁੜਿਆ ਉਹ ਸੜਕੇ ਸੜਕ। ਛੋਟਾ ਬਣੂਗਾ, ਟਾਈ ਟਾਈ ਬਣੂਗਾ, ਜਿਹਦੇ ਵਿੱਚ ਇੱਕ ਦੋ ਬੰਦੇ ਬੈਠ ਜੇ ਕਰਨ। ਅੱਛਾ। ਇਹ ਤਿਆਰੀ ਵਿੱਚ ਹੈ ਥੋੜ੍ਹੇ ਟਾਈਮ ਵਿੱਚ।
ਅੱਛਾ।
ਉਹ ਜਦ ਯਾਰ ਆਪਣੇ ਬਣ ਗਏ ਜਿਹੜੇ, ਕਿਆ ਕਹਿੰਦੇ, ਡਰੋਨ।
ਹਾਂ।
ਇਹ ਡਰੋਨ ਸਿਸਟਮ ਹੈ, ਇਹ ਵੀ ਡਰੋਨ ਹੈ ਕਿਸਮ
ਆਹ ਭਾਰੀ ਭਾਰੀ ਡਰੋਨ ਵੀ ਹੈਗੇ ਆ ਜਿਹੜੇ ਵੇਟ ਕਾਫੀ ਚੱਕ ਲੈਂਦੇ ਆ।
ਕਾਫੀ ਚੱਕ ਲੈਂਦੇ, ਉਹੀ ਡਰੋਨ ਇਹ ਬਣ ਜੂਗਾ। ਆਪਣੇ ਨੂੰ ਲੈ ਕੇ ਤੁਰ ਪੋ ਸੜਕੇ ਸੜਕ, ਜਿੱਥੇ ਦੇਖਣਾ ਉੱਥੇ ਉਤਾਰ
ਇੱਥੇ ਤੇ ਫੀਡ ਕਰ ਲਓ ਕੰਪਿਊਟਰ 'ਚ ਤੇ ਹੈ।
ਹਾਂ।
ਪ੍ਰੋਸੈਸਿੰਗ ਹੋ ਜਾਣੀ ਉਹਦੀ।
ਸਭ ਕੁਝ ਹੋ ਜਾਣਾ।
ਵੀ ਫਲਾਣੇ ਸੈਕਟਰ ਚੰਡੀਗੜ੍ਹ ਲਾ ਦੇ।
ਜੇ ਉੱਥੇ ਲਾ ਦੇ, 17 ਮਾ ਸੈੱਟ ਬਣੂਗੀ।
ਲਓ ਜੀ, ਮਾਸਟਰ ਜੀ ਨੇ ਗੱਲ ਬੜੀ ਵਧੀਆ ਕਰੀ ਹੈ ਵੀ ਆਉਣ ਵਾਲੇ ਟਾਈਮ ਵਿੱਚ ਇਹ ਗੱਲ ਇਹ ਹੋ ਜਾਣੀ ਹੈ ਨਾਲੇ।
ਹੋ ਜਾਣੀ ਹੈ 5-7 ਸਾਲ ਵਿੱਚ, 10 ਸਾਲ ਲੱਗ ਜੇ ਵੱਧ ਤੇ ਵੱਧ।
ਹੋ ਜਾਣੀ ਹੈ।
ਹੋ ਜਾਣੀ ਹੈ।
ਵੀ ਆਪਣੇ ਹੈਲੀਕਾਪਟਰ 'ਤੇ ਬੈਠੇ
ਆਪਣੇ ਬੈਠੋ ਬਸ, ਜਿੱਥੇ ਜਾਣਾ ਜਾਓ।
ਵਾਹ ਜੀ ਵਾਹ। ਕਰਿਓ ਜੀ ਸਰੋਤਿਓ ਕਮੈਂਟ ਇਸ ਗੱਲ ਦੇ ਉੱਤੇ ਵੀ ਮਾਸਟਰ ਜੀ ਤਾਂ ਕਹਿੰਦੇ ਵੀ ਮੈਂ ਇਹਨੂੰ ਤਰੱਕੀ ਨਹੀਂ ਮੰਨਦਾ, ਬਿਲਡਿੰਗਾਂ ਬਣ ਗਈਆਂ, ਬਹੁਤ ਬੜੀਆਂ ਬੜੀਆਂ ਲਾਈਟਾਂ ਜਲ ਗਈਆਂ ਉੱਥੇ ਖਰੜ ਦੇ ਆਲੇ ਦੁਆਲੇ, ਇੱਧਰ ਨੂੰ ਵੱਧਦੀ ਆ ਰਹੀ ਹੈ ਚੰਡੀਗੜ੍ਹ।
ਤਰੱਕੀ ਨਹੀਂ ਹੈ।
ਔਰ ਇਹ ਜਿੱਦਾਂ ਤੁਸੀਂ ਦੱਸਿਆ ਵੀ ਤੁਹਾਡੇ ਕੋਲ ਵੀ ਇਹਨਾਂ ਨੇ ਛੇਤੀ ਓ ਪਹੁੰਚ ਜਾਣਾ ਪੈਸੇ ਲੈ ਕੇ ਨੋਟ।
ਤਿਆਰ ਹੈ ਜੀ, ਤਿਆਰ ਬੈਠੇ ਲੋਕ। ਲੋਕ ਲੈਣੇ ਨੂੰ ਤਿਆਰ ਬੈਠੇ ਨਾ ਪਰ ਨੋਟ।
ਹਾਂ।
ਇਸ ਕਰਕੇ ਕਿਉਂ ਗਰੀਬ ਹੁਣ ਮਹਿੰਗਾਈ ਬਹੁਤ ਹੈ।
ਹਾਂ।
ਮਹਿੰਗਾਈ ਕਰਕੇ ਲੋਕ ਬੇਬਸੀ ਨੂੰ ਵੇਚਦਾ ਜ਼ਮੀਨ, ਕੋਈ ਜੱਟ ਜ਼ਮੀਨ ਨੂੰ ਉੱਦਾਂ ਨਹੀਂ ਵੇਚ ਕੇ ਰਾਜੀ।
ਜਾਂ ਜਿਹੜੇ ਨਿਆਣੇ ਨਵੀਂ ਜਨਰੇਸ਼ਨ ਦੇ, ਇਹਨਾਂ ਨੂੰ ਵਿਚਾਰਿਆਂ ਨੂੰ ਸਮਝ ਨਹੀਂ ਹੈ, ਇਹਨਾਂ ਨੂੰ ਪਤਾ ਨਹੀਂ ਹੈ, ਤੇ ਉਹ ਪੈਸੇ ਦੇਖ ਕੇ ਵੀ ਲੈ ਲਓ ਜੀ, ਕਰ ਲਓ ਜੀ, ਵੀ ਫਲਾਣੇ ਦਾ ਮੁੰਡਾ ਵੀ ਐਦਾਂ ਘੁੰਮਦਾ ਜੀ।
ਪਤਾ ਨਹੀਂ ਹੈ। ਉਹ ਥਾਰ ਗੱਡੀ ਚਾਹੀਦੀ ਹੈ ਹੇਠਾਂ ਨੂੰ।
ਹਾਂ।
ਬੁਲਟ ਚਾਹੀਦਾ ਬੜਾ।
ਹਾਂ।
4 ਲੱਖ ਵਾਲਾ।
ਹਾਂ, 1.5, 2, 3 ਲੱਖ ਵਾਲਾ ਤਾਂ ਬੁਲਟ ਚਾਹੀਦਾ।
4 ਲੱਖ ਵਾਲਾ।
ਅਸੀਂ
4 ਲੱਖ।
ਬਾਪੂ ਨੂੰ ਰੇਟ ਸਾਰੇ ਪਤਾ।
ਅਸੀਂ ਪੈਦਲ ਤੁਰ ਕੇ ਕੁਰਾਲੀ ਪੜ੍ਹਦੇ ਰਹੇ ਹਾਂ, ਪੈਦਲ ਹੀ ਜਾਂਦੇ ਰਹੇ। ਮੇਰਾ ਫਾਦਰ ਸਾਹਿਬ ਨੇ ਬਹੁਤ ਦੇਰ ਨੌਕਰੀ ਕਰੀ ਹੈ। ਸਨ ਪਹਿਲਾਂ 32 ਵਿੱਚ ਲੱਗੇ ਸੀਗੇ, ਫਿਰ ਉਹ 34 ਚ ਆ ਗਏ ਇੱਥੇ, BT ਕਰਕੇ ਆਏ ਸੀਗੇ ਲਾਹੌਰ ਤੇ।
ਅੱਛਾ।
ਫਿਰ ਸਨ 34 ਦੇ ਇੱਥੇ ਹੀ ਲੱਗੇ ਸੀਗੇ ਖਾਲਸਾ ਸਕੂਲ ਵਿੱਚ। 71 ਵਿੱਚ ਡੈਥ, 71 ਵਿੱਚ ਡੈਥ ਹੋਈ ਉਹਨਾਂ ਦੀ।
ਅੱਛਾ।
ਫਿਰ ਉਦੋਂ ਤੱਕ ਤੁਰ ਕੇ ਹੀ ਜਾਣਾ, ਤੁਰ ਕੇ ਹੀ ਆਉਂਦੇ ਸੀਗੇ, ਕੋਈ ਸਾਈਕਲ, ਕੋਈ ਕੁਛ ਨਹੀਂ ਸੀ ਹੁੰਦਾ ਪਿੰਡ ਵਿੱਚ।
ਪੈਦਲ ਹੀ ਜਾਂਦੇ ਤੇ?
ਪੈਦਲ ਹੀ ਜਾਣਾ, ਪੈਦਲ ਹੀ ਆਉਣਾ।
ਜਿੰਨੀ ਡਿਊਟੀ ਕਰੀ ਹੈ?
ਜਿੰਨੀ ਡਿਊਟੀ ਕਰੀ ਹੈ।
ਅੱਛਾ, ਵਾਹ ਜੀ।
ਸਾਈਕਲ ਕਦੇ ਚਲਾਇਆ ਹੀ ਨਹੀਂ ਉਹਨਾਂ ਨੇ।
ਪੈਦਲ ਹੀ?
ਪੈਦਲ ਹੀ ਤੇ।
ਤਾਂ ਹੀ ਨਾ ਜੀ, ਇਲਾਕੇ ਵਿੱਚ ਲੋਕ ਪੂਜਦੇ ਆ ਉਹਨਾਂ ਨੂੰ।
ਹਾਂ, ਉਹਨਾਂ ਦਾ ਨਾਮ
ਸਾਨੂੰ ਮਿਲਦੇ ਆ ਲੋਕੀ, ਟੱਕਰਦੇ ਆ ਸਾਨੂੰ।
ਉਹਨਾਂ ਦੇ ਚੇਲੇ ਬੜੇ ਸੀਗੇ।
ਹੁਣ ਇਹਦੇ ਥੱਲੇ ਵੀ ਕਮੈਂਟ ਕਰਨਗੇ, ਧਰਮ ਸਿੰਘ ਮਾਸਟਰ ਜੀ।
ਬਚਿੱਤਰ ਸਿੰਘ MLA ਬਾਪੂ ਜੀ ਉਹ ਕਹਿੰਦਾ ਸੀਗਾ ਉਹਨਾਂ ਨੂੰ।
ਅੱਛਾ।
ਹਾਂ ਜੀ। ਉਹਨਾਂ ਨੇ ਜਿਹੜਾ ਕਾਲਜ ਹੈ, ਇਹਦਾ ਮੇਰਾ ਖਿਆਲ ਹੈ ਟਰਸਟ ਵੀ ਉਹਨਾਂ ਦੇ ਨਾਂ ਤੇ ਹੀ ਚੱਲ ਰਿਹਾ।
ਅੱਛਾ।
ਪਟਿਆਲਾ ਕਾਲਜ ਦਾ।
ਹਾਂ, ਹਾਂ।
ਇਹ ਵੀ ਚੱਲ ਰਿਹਾ ਉਹਨਾਂ ਦੇ ਨਾਂ ਤੇ ਹੀ।
ਉਹਨਾਂ ਦੇ ਨਾਂ ਤੇ ਹੀ ਹੈ।
ਹਾਂ, ਉਹ ਸਾਡੇ ਫਾਦਰ ਨੂੰ ਬਾਪੂ ਜੀ ਉਹ ਕਹਿ ਕੇ ਬੁਲਾਉਂਦੇ ਸੀ।
ਵਾਹ ਜੀ।
ਰਾਜਾ ਸਿੰਘ MLA ਸਾਡੇ ਫਾਦਰ ਕੋਲ ਕਲੀਗ ਸੀਗੇ, ਬਹੁਤ ਵਧੀਆ ਰਹੇ।
ਅੱਛਾ।
ਬਾਬੂ ਧਨੀ ਰਾਮ ਕੁਰਾਲੀ ਦੇ ਬਹੁਤ ਮੰਨੇ ਪਰਮੰਨੇ ਬੰਦੇ। ਹਾਂਜੀ, ਇਹ ਸਾਰੇ ਕਲੀਗ ਹੁੰਦੇ ਸੀ ਇਕੱਠੇ, ਗਰੁੱਪ ਹੁੰਦਾ ਸੀਗਾ। ਗਰੀਬ ਬੱਚਿਆਂ ਦੀ ਬਹੁਤ ਸਹਾਇਤਾ ਕਰਦੇ ਤੇ ਪੜ੍ਹਾ ਪੜ੍ਹਾ ਕੇ ਇਹਨਾਂ ਦੇ ਬੱਚੇ ਬਹੁਤ ਉੱਚੀਆਂ ਉੱਚੀਆਂ ਪਦਵੀਆਂ ਪਰ ਪਹੁੰਚੇ ਜੀ।
ਅੱਛਾ ਜੀ।
ਹਾਂਜੀ। ਇਹ ਦੋ ਤਾਂ ਸਾਡੇ ਲਾਗੇ ਆ ਪਿੰਡ ਨਿਹੋਲਕੇ ਦੇ, ਦੋ ਸੁਰਿੰਦਰ ਹੈ।
ਨਿਹੋਲਕੇ ਦੇ ਦੋ ਸੁਰਿੰਦਰ।
ਦੋ ਸੁਰਿੰਦਰ, ਦੋਏ ਹੀਰੇ।
ਅੱਛਾ ਜੀ।
ਦੋਏ ਦੇਖੋ, ਇੱਕ ਹਰੀਜਨਾਂ ਦਾ ਸੀਗਾ।
ਹਾਂ।
ਇੱਕ ਜੱਟਾਂ ਦਾ ਸੀਗਾ।
ਅੱਛਾ, ਇੱਕ DTO ਕੌਣ ਥਾ?
ਇੱਕ DTO retire ਹੋਇਆ, ਬਾਦਲ ਸਾਹਿਬ ਦਾ OSD ਵੀ ਰਿਹਾ ਥੋੜ੍ਹੀ ਦੇਰ।
ਅੱਛਾ।
ਤੇ ਦੂਆ ਸੁਰਿੰਦਰ ਚੀਫ ਰਿਹਾ।
ਨਿਹੋਲਕੇ ਦੇ ਦੋਏ ਹੈ?
ਦੋਏ ਨਿਹੋਲਕੇ ਦੇ ਚੀਫ ਰਿਹਾ ਆਪਣੇ ਬਿਜਲੀ ਮਹਿਕਮੇ।
ਇਹ ਜਿਹੜੇ ਬਿਜਲੀ ਮਹਿਕਮੇ 'ਚ ਵੀ ਰਹੇ ਚੀਫ, ਜਾਂ ਜਿਹੜੇ ਤੁਸੀਂ ਦੂਜੀ ਗੱਲ ਕਰੀ DTO ਸਾਹਿਬ ਦੀ, ਤਾਂ ਅਸੀਂ ਨਿਹੋਲਕੇ ਪਿੰਡ ਦਾ ਵਲੌਗ ਕਰਕੇ ਆਏ ਤੇ ਨਿਹੋਲਕਾ ਪਿੰਡ ਦਿਖਾਇਆ ਤਾ ਸਾਰਾ।
ਹਾਂਜੀ।
ਉਹਦੇ ਵਿੱਚ ਉਹ ਇਹਨਾਂ ਦਾ ਜ਼ਿਕਰ ਬੜਾ ਹੋਇਆ ਸੀਗਾ।
ਹਾਂਜੀ।
ਥੱਲੇ ਕਮੈਂਟਾਂ ਵਿੱਚ ਵੀ ਲੋਕਾਂ ਨੇ ਬਹੁਤ ਜ਼ਿਕਰ ਕਰਿਆ ਸੀਗਾ। ਬਾਪੂ, ਜਿਹੜੀ ਆਪਾਂ ਪਿਆਰ ਮੁਹੱਬਤ ਦੀਆਂ ਗੱਲਾਂ ਕਰੀਆਂ ਪਹਿਲਾਂ, ਹੈਂ, ਇਹੀ ਹੈ ਯਾਰ।
ਹੋਰ ਕਿਆ? ਹੋਰ ਕਿਆ?
ਇਹ ਮਾਣ ਸਤਿਕਾਰ।
ਬਹੁਤ ਵਧੀਆ ਬੰਦੇ ਆ ਜੀ।
ਹਾਂ।
ਜਿੱਥੇ ਮਿਲਦੇ ਆ, ਬਹੁਤ ਇੱਜ਼ਤ ਦਿੰਦੇ ਆ। ਉਹ ਪੁਰਾਣੀਆਂ ਗੱਲਾਂ ਛੇੜ ਲੈਂਦੇ ਆ।
ਹਾਂ।
ਹੁਣ ਤਾਂ ਉਹਨਾਂ ਨੂੰ ਮਰੇ ਨੂੰ ਵੀ 50 ਸਾਲ ਤੇ ਉੱਪਰ ਹੋ ਗਏ ਸਾਡੇ ਫਾਦਰ ਸਾਹਿਬ ਨੂੰ।
ਹਾਂ, ਹੁਣ ਤਾਂ ਕਾਫੀ।
71, 29, 24, ਇਹ 53 ਸਾਲ।
53 ਸਾਲ ਹੋ ਗਏ। ਚਲੋ ਜੀ, ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ। ਦੁਸਾਰਨੇ ਪਿੰਡ 'ਚ ਅਸੀਂ ਬੈਠੇ ਹਾਂ ਜੀ ਇਸ ਟਾਈਮ, ਔਰ ਮਾਸਟਰ ਜਿਹੜੇ ਹੈ ਰਣਬੀਰ ਸਿੰਘ ਜੀ ਨਾਲ ਗੱਲਾਂ ਬਾਤਾਂ ਹੋ ਰਹੀਆਂ। ਧਰਮ ਸਿੰਘ ਮਾਸਟਰ ਜੀ ਕਾਫੀ ਇਲਾਕੇ ਦੇ ਮਸ਼ਹੂਰ, ਖਾਲਸਾ ਸਕੂਲ ਦੇ ਜਿਹੜੇ ਹੈ, ਲਾਸਟ ਜਦੋਂ ਤੁਸੀਂ ਕਹਿੰਦੇ ਵੀ ਜੌਬ 'ਚ ਹੀ ਉਹਨਾਂ ਦੀ ਡੈਥ ਹੋ ਗਈ ਸੀ।
ਡੈਥ ਹੋ ਗਈ ਸੀ ਡਿਊਰਿੰਗ ਕਿਡਨੀ ਫੇਲਿਅਰ।
ਅੱਛਾ, ਅੱਛਾ, ਅੱਛਾ। ਤੇ ਉਸ ਟਾਈਮ ਉਹਨਾਂ ਦੀ ਕੀ ਪੋਸਟ ਸੀ?
ਪ੍ਰਿੰਸੀਪਲ ਸੀਗੇ।
ਪ੍ਰਿੰਸੀਪਲ ਸੀ।
ਸੀਗੇ।
ਪ੍ਰਿੰਸੀਪਲ ਹੀ ਸੀਗੇ। ਕਿਹੜੇ ਸਾਲ 'ਚ ਡੈਥ ਹੋਈ?
71।
71 ਵਿੱਚ ਡੈਥ ਹੋ ਗਈ।
1971।
ਹਾਂ, ਤਾਂ ਬਹੁਤ ਸਾਰੇ ਵਿਦਿਆਰਥੀ ਜਿਹੜੇ ਇਲਾਕੇ ਦੇ ਉਹਨਾਂ ਕੋਲ ਪੜ੍ਹ ਗਏ, ਔਰ ਇਸ ਵੀਡੀਓ ਨੂੰ ਦੇਖਣਗੇ, ਉਹਨਾਂ ਤੱਕ ਪਹੁੰਚੇਗਾ, ਤਾਂ ਕਮੈਂਟ ਕਰਕੇ ਆਪਣਾ ਤੁਸੀਂ ਤਜਰਬਾ ਜਿਹੜਾ ਹੈ ਮਾਸਟਰ ਧਰਮ ਸਿੰਘ ਜੀ ਨਾਲ, ਜੋ ਤੁਹਾਡਾ ਪਿਆਰ ਮੁਹੱਬਤ ਜਾਂ ਜੋ ਉਹਨਾਂ ਦੇ ਬਾਰੇ ਤੁਸੀਂ ਲਿਖਣਾ ਚਾਹੁੰਦੇ ਹੋ, ਕਮੈਂਟਾਂ 'ਚ ਜ਼ਰੂਰ ਹਾਜ਼ਰੀ ਲਵਾਇਓ। ਬਹੁਤ ਅੱਛਾ ਲੱਗਿਆ ਜੀ ਰਣਬੀਰ ਜੀ, ਗੱਲਬਾਤ ਹੋਈ ਤੁਹਾਡੇ ਨਾਲ। ਤੁਸੀਂ ਭਾਵੁਕ ਹੋ ਗਏ ਥੋੜ੍ਹੇ ਜਿਹੇ ਪਿਤਾ ਜੀ ਨੂੰ ਯਾਦ ਕਰਕੇ।
ਨਹੀਂ ਜੀ, ਨਹੀਂ।
ਪਿਤਾ ਜੀ
ਅਸੀਂ ਕਿਆ ਇਲਾਕਾ ਹੀ ਨਹੀਂ ਦੇਣ ਦੇ ਸਕਦਾ ਉਹਨਾਂ ਦੀ।
ਹਾਂ, ਨਹੀਂ ਜੀ, ਮਤਲਬ ਕਿ ਮੈਂ ਦੇਖੋ 2003 ਵਿੱਚ ਕੁਰਾਲੀ ਆਇਆ ਤਾ।
ਉਹ ਮੈਂ ਤਾਂ ਵੀ ਰਹੇ। ਅੱਛਾ।
ਤੇ ਮੈਂ ਜਦ ਦਾ ਹੀ ਸੁਣਦਾ ਆ ਰਿਹਾ ਮਾਸਟਰ ਧਰਮ ਸਿੰਘ, ਮਾਸਟਰ ਧਰਮ ਸਿੰਘ, ਜਿੱਥੇ ਜਾਓ ਉਹੀ ਗੱਲ ਹੁੰਦੀ ਸੀ।
ਕਿਉਂਕਿ ਉਹਨਾਂ ਨੇ ਸਵੇਰੇ ਚਲੇ ਜਾਣਾ ਤੇ ਸ਼ਾਮ ਨੂੰ 6 ਵਜੇ ਆਉਂਦੇ ਸੀਗੇ। ਤੇ ਫਿਰ ਕੋਈ ਟਿਊਸ਼ਨ ਨਹੀਂ ਸੀ ਹੁੰਦੀ, ਫ੍ਰੀ ਪੜ੍ਹਾਉਣਾ ਬੱਚਿਆਂ ਨੂੰ।
ਹਾਂ।
ਮੈਥ ਟੀਚਰ ਸੀਗੇ।
ਮੈਥ ਦਾ ਸਬਜੈਕਟ ਸੀ ਉਹਨਾਂ ਦਾ।
ਗਰਮੀ ਦੇ ਦਿਨਾਂ ਦੇ ਵਿੱਚ ਕਿਸੇ ਨੂੰ ਛੁੱਟੀ ਨਹੀਂ ਤੇ ਕਰਦੇ, ਹਫ਼ਤੇ 10 ਦਿਨ ਦੀਆਂ ਛੁੱਟੀਆਂ ਕਰਦੇ ਤੇ 2.5 ਮਹੀਨੇ ਦੀਆਂ ਛੁੱਟੀਆਂ ਹੋਇਆ ਕਰਦੀ ਨੇ।
ਹਾਂ, ਸਾਡੇ ਚਾਚਾ ਜੀ ਨਾ ਜੀ, ਗਾਂਧੀ ਸਕੂਲ ਦੇ ਪ੍ਰਿੰਸੀਪਲ ਰਿਟਾਇਰ ਹੋਏ ਸੀ, ਮਨੋਹਰ ਲਾਲ ਚੋਪੜਾ ਜੀ।
ਚੋਪੜਾ ਜੀ, ਚੋਪੜਾ ਜੀ ਜਿਉਂਦੇ ਆ ਜਾਂ?
ਹਾਂ, ਹਾਂਜੀ, ਜਿਉਂਦੇ ਆ ਜੀ, ਪਰਮਾਤਮਾ
ਮੇਰੇ ਬਹੁਤ ਵਧੀਆ, ਮੇਰੇ ਕਲੀਗ ਨਾਲ ਅਸੀਂ ਇਕੱਠੇ ਕੰਮ ਕੀਤਾ ਯੂਨੀਅਨ ਵਿੱਚ।
ਹਾਂ, ਉਹਨਾਂ ਨਾਲ ਕਰਿਆ ਹੋਣਾ ਤੁਸੀਂ।
ਕਿਉਂਕਿ ਉਹ ਏਡਡ ਸਕੂਲਾਂ ਵਿੱਚ ਸੀਗੇ।
ਹਾਂਜੀ।
ਤੇ ਅਸੀਂ ਇੱਥੇ ਸੀਗੇ।
ਉਹ ਮੇਰੇ ਚਾਚਾ ਜੀ ਹੈ ਜੀ।
ਹਾਂ, ਅੱਛਾ, ਮੈਂ ਖਰੜ, ਹਾਂ। ਮੈਂ ਖਰੜ ਦਾ ਯੂਨਿਟ ਦਾ ਪ੍ਰਧਾਨ ਸੀਗਾ।
ਠੀਕ ਹੈ, ਫਿਰ ਤਾਂ ਤੁਹਾਡੀ ਕਲੋਜ਼ ਐਸੋਸੀਏਸ਼ਨ ਰਹੀ ਉਹਨਾਂ ਨਾਲ।
ਹਾਂਜੀ ਹਾਂ, ਬਹੁਤ। ਅਸੀਂ ਤਾਂ ਹੱਸਦੇ ਸੀਗੇ। ਇੱਕ ਸਾਲ ਅਸੀਂ ਡੀਸੀ ਸਾਹਿਬ ਦਾ ਧਰਨਾ ਦੇਣਾ ਸੀਗਾ ਰਾਤ ਨੂੰ।
ਅੱਛਾ।
ਕਹਿੰਦੇ ਕੌਣ ਕੌਣ ਆਊਗਾ? ਮੈਂ ਆਏ ਅਸੀਂ ਬਾਈ ਰਾਤ ਨੂੰ, ਅਸੀਂ ਕਿਆ ਕਰਨਾ, ਘਰਾਂ ਘਰਾਂ ਵੀ ਸੌਣਾ ਤੇ ਉੱਥੇ ਵੀ ਆਹੀ ਕੁਛ ਕਰਨਾ।
ਅੱਛਾ।
ਤੇ ਤੜਕੇ ਨੂੰ ਚੋਪੜਾ ਜੀ ਫਿਰ ਸਾਨੂੰ ਚਾਹ ਲੈ ਕੇ ਆਏ।
ਅੱਛਾ।
ਡੀਸੀ ਦਫ਼ਤਰ ਦੇ ਮੂਹਰੇ।
ਅੱਛਾ।
ਨਾਲੇ ਲਿਆਏ ਅਖਬਾਰ।
ਅੱਛਾ।
ਉਹ ਸਾਰਿਆਂ ਨੇ ਅਖਬਾਰ ਤੇ ਚੱਕ ਲਏ ਆਪਣੇ ਆਪਣੇ।
ਹਾਂ।
ਪੜ੍ਹਨ ਲੱਗ ਗਏ। ਚੋਪੜਾ ਜੀ ਕੱਲੇ ਕੱਲੇ ਨੂੰ ਕਹਾ, "ਚਾਹ ਪੀਓ ਭਾਈ, ਚਾਹ ਪੀਓ।
ਅੱਛਾ।
ਆਹ ਬਿਸਕੁਟ ਲੈ ਲਓ ਭਾਈ, ਚਾਹ ਪੀਓ।"
ਅੱਛਾ ਜੀ।
ਮੈਂ ਕਿਹਾ, "ਚੋਪੜਾ ਜੀ, ਕਿੱਥੇ ਚਾਹ ਪੀਣੀ ਇਹਨਾਂ ਨੇ, ਇਹ ਤਾਂ ਹੁਣ ਅਖਬਾਰ ਚੁੰਘਦੇ ਆ। ਇਹਨਾਂ ਨੇ ਤੁਹਾਡੀ ਚਾਹ ਚੂਹ ਨਹੀਂ ਹਾਲੇ ਦੇਖਣੀ, ਹਾਂ। ਇਹਨਾਂ ਨੂੰ ਪਹਿਲਾਂ ਅਖਬਾਰ ਫੋਲਣ ਦਿਓ।"
ਹਾਂ।
ਇਹ ਆਦਤ ਪਈ ਵੀ ਸੀਗੀ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਨਾਲ ਮਜ਼ਾਕ ਕਰਨੇ ਦੀ।
ਹਾਂ। ਉਹਨਾਂ ਨੇ ਵੀ ਬਹੁਤ
ਚੋਪੜਾ ਜੀ ਸਾਡੇ ਫਾਦਰ ਸਾਹਿਬ ਦੇ ਬਹੁਤ ਨੇੜੇ ਸੀਗੇ।
ਹਾਂਜੀ, ਉਹਨਾਂ ਤੋਂ ਵੀ ਮੈਂ ਬਹੁਤ ਵਾਰੀ ਨਾਮ ਸੁਣਿਆ ਧਰਮ ਸਿੰਘ ਜੀ ਦਾ।
ਹਾਂਜੀ।
ਤਾਂ ਚਲੋ, ਅੱਜ ਗੱਲਾਂ ਬਾਤਾਂ ਹੋਈਆਂ ਜੀ, ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ।
ਚੋਪੜਾ ਸਾਹਿਬ ਸਾਡੇ ਬਹੁਤ ਵਧੀਆ ਲੀਡਰ ਸੀਗੇ, ਜਿਹੜੇ ਟੇਬਲ ਟਾਕ ਕਰ ਸਕਦੇ ਸੀਗੇ।
ਹਾਂ।
ਯੂਨੀਅਨ ਦੇ ਵਿੱਚ। ਉਹਨਾਂ ਨੇ ਫਿਰ ਸਾਡੇ ਆਪਣੇ ਸਕੂਲ ਦੇ ਸਰਦਾਰ ਸ਼ੇਰ ਸੀ, ਉਹਨਾਂ ਨਾਲ ਕੰਮ ਕੀਤਾ।
ਸ਼ੇਰ ਸਿੰਘ ਜੀ ਨਾਲ।
ਪ੍ਰਧਾਨ ਨਾਲ, ਹਾਂ ਜੀ।
ਹਾਂ।
ਅਸੀਂ ਇਕੱਠਿਆਂ ਨੇ ਜੇਲ੍ਹ ਦੋ ਵਾਰੀ ਕੱਟੀ।
ਅੱਛਾ ਜੀ।
ਬੁੜੈਲ ਜੇਲ੍ਹ ਵਿੱਚ ਰਹੇ।
ਅੱਛਾ।
ਮਹੀਨਾ ਮਹੀਨਾ ਲਾਇਆ ਉੱਥੇ ਇਕੱਠਿਆਂ ਨੇ ਸਾਰਾ।
ਅੱਛਾ।
ਸਾਰਾ ਦਿਨ ਜੈਕਾਰੇ ਮਾਰੀ ਜਾਂਦੇ ਸੀ।
ਬਹੁਤ ਬਹੁਤ ਡੈਡੀਕੇਸ਼ਨ ਨਾਲ ਕੰਮ ਕਰਿਆ ਜੀ ਤੁਸੀਂ ਸਾਰਿਆਂ ਨੇ।
ਹਾਂ, ਰਲ ਮਿਲ ਕੇ।
ਹਾਂ, ਰਲ ਮਿਲ ਕੇ, ਮੈਨੂੰ ਪਤਾ ਨਾ, ਮੈਨੂੰ ਸਾਰੀ ਟੀਮ ਪਤਾ ਨਾ।
ਟੀਮ ਬਹੁਤ ਵਧੀਆ।
ਸ਼ੇਰ ਸਿੰਘ ਜੀ ਨਾਲ ਤਾਂ ਉਹਨਾਂ ਦਾ ਮਤਲਬ ਕਿ ਹਾਂ, ਗੱਲਬਾਤ ਕਰੀ ਜਾਣੀ ਉਹਨਾਂ ਨੇ।
ਘਰ ਵਾਲਾ ਕੰਮ ਸੀ।
ਟੰਡਨ ਸਾਹਿਬ ਹੁੰਦੇ ਸੀ।
ਟੰਡਨ ਸਾਹਿਬ ਸੀਗੇ।
ਹੈਂ। ਚਲੋ, ਬਹੁਤ ਅੱਛਾ ਲੱਗਿਆ ਜੀ, ਗੱਲਬਾਤ ਕਰਕੇ ਮਜ਼ਾ ਆ ਗਿਆ ਜੀ। ਸ਼ੁਕਰੀਆ, ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।